ਯਾਰ, ਜਦੋਂ ਸਵੇਰੇ ਸਵੇਰੇ ਖੇਤਾਂ 'ਚ ਆਈਦਾ ਨਾ, ਤੇ ਆਹ ਫਸਲਾਂ ਵੇਖ ਕੇ ਹਰੀਆਂ ਭਰੀਆਂ ਤੇ ਰੂਹ ਖੁਸ਼ ਹੋ ਜਾਂਦੀ ਆ ਤੇ ਸੋਚਣ ਲਈ ਮਜਬੂਰ ਹੋ ਜਾਈਦਾ ਵੀ ਪਰਮਾਤਮਾ ਨੇ ਯਾਰ ਕਿਹੋ ਜਿਹੀ ਖੇਡ ਰਚਾਈ ਆ। ਕਿਉਂਕਿ ਜੇ ਵੇਖ ਲੈ, ਵੱਖੋ ਵੱਖਰੀਆਂ ਸਬਜ਼ੀਆਂ 'ਚ, ਵੱਖੋ ਵੱਖਰੇ ਫਸਲਾਂ 'ਚ ਨਾ ਵੱਖੋ ਵੱਖਰੇ ਰੰਗ ਭਰ ਕੇ ਆਪਣਾ ਤੱਕ ਪਹੁੰਚਾਏ ਆ ਤੇ ਪੈਕਿੰਗਾਂ ਪਹੁੰਚਾਈਆਂ। ਜਿੱਦਾਂ ਛੱਲੀਆਂ ਲਾ ਲਓ, ਇਹ ਜਦੋਂ ਹੋਣੀਆਂ ਉੱਤੇ ਪਰਦਾ ਦਿੱਤਾ। ਕਣਕ ਲਾ ਲਾ, ਕਣਕ ਦੇ ਵਿੱਚ ਦਾਣੇ ਹੁੰਦੇ ਆ ਤੇ ਉੱਪਰ ਬੱਲੀਆਂ ਹੁੰਦੀਆਂ ਹਨਾ। ਹਦਵਾਣਾ ਲਾ ਲਾ, ਹੋਰ ਵਾਲਾ ਫਲ ਫਰੂਟ ਕਿੰਨੇ ਆ, ਉਹਦੇ ਵਿੱਚ ਵੀ ਵੇਖ ਲਾ ਐ ਉੱਪਰ ਪੈਕਿੰਗ ਕਰਕੇ ਯਾਰ ਆਪਣੇ ਤੱਕ ਪਹੁੰਚਾਈ ਆ। ਤਾਂ ਜਦੋਂ ਸਿਆਲ 'ਚ ਆਪਾਂ ਨੂੰ ਠੰਡ ਹੁੰਦੀ ਆ ਤੇ ਛਾਂ ਦੀ ਲੋੜ ਨਹੀਂ ਹੁੰਦੀ, ਤੇ ਆਹ ਵੇਖ ਲਾ ਰੁੱਖ ਜਿਹੜੇ ਇਹਦੇ ਪੱਤੇ ਝਾੜ ਦਿੰਦਾ, ਤੇ ਜਿਉਂ ਜਿਉਂ ਗਰਮੀ ਆਉਂਦੀ ਆ ਤਿਉਂ ਤਿਉਂ ਆਪਾਂ ਨੂੰ ਛਾਂ ਦੀ ਲੋੜ ਪੈਂਦੀ ਆ, ਤਾਂ ਆਪਣੇ ਲਈ ਛਾਂ ਹਾਜ਼ਰ ਹੁੰਦੀ ਆ। ਇਸ ਕਰਕੇ ਯਾਰ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤੁ ਨ ਜਾਈ ਲਖਿਆ ਕਹਿਣ ਨੂੰ ਜੀ ਕਰਦਾ। ਤੇ ਪਰਮਾਤਮਾ ਤੇਰੀਆਂ ਤੂੰ ਹੀ ਜਾਣੇ ਯਾਰ, ਕਿਹੋ ਜਿਹੀਆਂ ਖੇਲਾਂ ਰਚਾਈਆਂ ਪਰਮਾਤਮਾ।